Mohali ਤੋਂ ਰੋਜ਼ ਇੱਕ ਸੌ ਅਠਾਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਅਕੈਡਮੀ ਜਾਣ ਦਾ ਸੰਘਰਸ਼ ਸਾਡੇ ਸਾਹਮਣੇ ਆਇਆ। ਸਮਾਜ ਦੀਆਂ ਟੀਚਰਾਂ ਨੂੰ ਪਾਸੇ ਰੱਖ ਕੇ ਧੀ ਨੂੰ ਵਰਲਡ ਕੱਪ ਦਾ ਖੁਆਬ ਵਿਖਾਉਣ ਵਾਲੇ ਪਿਤਾ ਦਾ ਸੁਪਨਾ ਧੀ ਨੇ ਵੀ ਸੱਚ ਕਰ ਦਿਖਾਇਆ। ਪਿਤਾ ਭੁਪਿੰਦਰ ਸਿੰਘ ਨੇ ਕਿਹਾ, ਮੈਂ ਅੱਜ ਵੀ ਕਾਰਪੈਂਟਰ ਹਾਂ, ਪਰ ਮੇਰੀ ਧੀ ਦੀ ਇਸ ਪ੍ਰਾਪਤੀ ਨੇ ਮੇਰਾ ਸਿਰ ਫਖਰ ਨਾਲ ਉੱਚਾ ਕੀਤਾ ਹੈ। ਅਮਨਜੋਤ ਦੀ ਪ੍ਰੈਕਟਿਸ ਲਈ ਪਹਿਲਾ ਬੱਲਾ ਵੀ ਪਿਓ ਨੇ ਹੱਥੀਂ ਘੜਿਆ ਸੀ। ਅਮਨਜੋਤ ਦੀ ਦਾਦੀ ਜੀ ਇੱਥੇ ਬਹੁਤ ਹੀ ਜ਼ਿਕਰੇ ਖਾਸ ਨੇ, ਜਿਨ੍ਹਾਂ ਨੇ ਕਿ ਅਮਨਜੋਤ ਨੂੰ ਮੁੰਡਿਆਂ ਨਾਲ ਖੇਡਣ ਤੋਂ ਰੋਕਣ ਦੀ ਥਾਂ ਨੇੜੇ ਬੈਠ ਕੇ ਉਸਦੇ ਖੇਡ ਦੇ ਸ਼ੌਂਕ ਨੂੰ ਉਤਸ਼ਾਹਿਤ ਕੀਤਾ। ਘਰ ਦੀ ਮਾਲੀ ਹਾਲਤ ਬਹੁਤ ਵਧੀਆ ਨਾ ਹੋਣ ਦੇ ਬਾਵਜੂਦ ਅਮਨਜੋਤ ਨੇ ਕਦੇ ਵੀ ਫਰਮਾਇਸ਼ਾਂ ਨਹੀਂ ਰੱਖੀਆਂ। ਪਰਿਵਾਰ ਨੇ ਵੀ ਖਰਚਿਆਂ ਨੂੰ ਸੀਮਿਤ ਕਰਕੇ ਅਮਨਜੋਤ ਦੀ ਜ਼ਰੂਰਤਾਂ ਨੂੰ ਪੂਰਾ ਕੀਤਾ। ਅਮਨਜੋਤ ਉਸ ਅਕੈਡਮੀ ਵਿੱਚ ਮੁੰਡਿਆਂ ਦਾ ਮਜ਼ਾਕ ਸਹਿੰਦੀ ਰਹੀ, ਜਿੱਥੇ ਕੁੜੀਆਂ ਲਈ ਥਾਂ ਵੀ ਨਹੀਂ ਸੀ। ਫਿਰ ਮੈਚ ਦਾ ਪਾਸਾ ਪਲਟਣ ਵਾਲਾ ਜਦ ਘੁੰਮਦਾ ਹੋਇਆ ਕੈਚ ਫੜਿਆ ਗਿਆ, ਤਾਂ ਇਹ ਜਿੱਤ ਉਸਦੇ ਲੰਬੇ ਚਿਰ ਦੇ ਸੰਘਰਸ਼ ਦੀ ਸੀ।